ਅ, ਮਿੰਟੂ ਜੀ, ਆਪਾਂ ਟਰੰਪ ਸਾਹਿਬ ਤੋਂ ਗੱਲਬਾਤ ਸ਼ੁਰੂ ਕਰੀਏ ਕਿਉਂਕਿ ਹਾਂ ਬਿਲਕੁਲ, ਇੱਕ ਗੀਤ ਸੀਗਾ ਵੀ ਜੱਟਾਂ ਦੇ ਪੁੱਤਾਂ ਨੂੰ ਕਹਿੰਦੇ ਰੋਕ ਸਕੇ ਨਾ ਟਰੰਪ, ਤੇ ਹੁਣ ਟਰੰਪ ਨਹੀਂ ਰੋਕਿਆ ਜਾ ਰਿਹਾ, ਕਿਉਂਕਿ ਟਰੰਪ ਜਦੋਂ ਮਾੜੀ ਮੋਟੀ ਕੋਈ ਗੱਲ ਕਰਦਾ ਸੀ, ਬਿਆਨ ਦਿੰਦਾ ਸੀ, ਤੇ ਅਸੀਂ ਹੱਸ ਪੈਂਦੇ ਸੀਗੇ ਵੀ ਇਹ ਐਵੇਂ ਮਾਰੀ ਜਾਂਦਾ ਜਬਲੀਆਂ ਨੇ ਕਰਨਾ ਕੁਛ ਨਹੀਂ।
ਹਟ ਪਿੱਛੇ।
ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਤੁਸੀਂ ਕਹਿੰਦੇ ਸੀ ਕਰਦਾ ਕੁਛ ਨਹੀਂ, ਹੁਣ ਮੈਂ ਤੁਹਾਨੂੰ ਕਹਿੰਦਾ ਪੂਰੀਆਂ ਮਿਸਾਲਾਂ ਹੀ ਦਿੰਦਾ, ਕਰਕੇ ਦਿਖਾਉਣਾ। ਤੇ ਜਿਹੜਾ ਜਿਵੇਂ ਤਾਰੀਖ ਪੇ ਤਾਰੀਖ ਵਾਲਾ ਕੰਮ ਸੀਗਾ, ਉਹ ਟੈਰਿਫ ਪੇ ਟੈਰਿਫ ਸ਼ੁਰੂ ਕਰਤਾ। ਇੱਧਰੋਂ ਕੈਨੇਡਾ, ਮੈਕਸੀਕੋ, ਚਾਈਨਾ, ਉੱਧਰ ਵਾਲਿਆਂ ਨੂੰ ਤਾਂ ਲੈ ਲਿਆ ਹੱਥੇ, ਤੇ ਹੁਣ ਹੋਰ ਵੀ ਕਿਸੇ ਪਾਸੇ ਨੂੰ ਤੁਰਨਾ, ਹੋਰ ਵੀ ਕਿਸੇ ਨੂੰ ਖਤਰਾ ਹੈ, ਜਾਂ ਫਿਰ ਉਹ ਅਜੇ ਦਿਖਾਈ ਰਿਹਾ ਕੰਮ ਵੀ ਕੀ ਕਰਨਾ ਅੱਗੇ ਜਾ ਕੇ, ਵੇਖੋ ਤੁਸੀਂ ਅੱਗੇ ਅੱਗੇ ਕੀ ਹੁੰਦਾ।
ਦੇਖੋ, Donald Trump ਨੇ ਜਿਹੜਾ ਇਹ ਇਲੈਕਸ਼ਨ ਲੜਿਆ ਸੀਗਾ ਨਾ,
ਜੀ।
ਉਹਨੇ ਕੀ ਕਰਨਾ ਉਹਦਾ, ਉਹਨੇ ਪਹਿਲਾਂ ਹੀ ਸਾਰਾ ਕੁਝ ਜਿਹੜਾ ਰੋਡ ਮੈਪ ਸੀ ਲੋਕਾਂ 'ਚ ਰੱਖਿਆ।
ਹੂੰ।
ਤੇ ਇਹਦਾ ਮਤਲਬ ਇਹ ਹੈ ਕਿ ਗੋਰਿਆਂ 'ਚ ਇਸ ਗੱਲ ਦਾ ਪ੍ਰਭਾਵ ਗਿਆ ਤੇ ਉਹਨਾਂ ਨੇ ਇਸ ਚੀਜ਼ ਤੇ ਮੋਹਰ ਲਾਈ ਕਿ ਕਰੋ ਇਦਾਂ।
ਜੀ।
ਹੁਣ ਬਹੁਤ ਸਾਰੀਆਂ ਚੀਜ਼ਾਂ Donald Trump ਨੇ ਕਰ ਵੀ ਦਿੱਤੀਆਂ,
ਹੂੰ।
ਠੀਕ ਹੈ ਜੀ। ਹਾਂ, ਮੈਨੂੰ ਕਦੇ-ਕਦੇ ਲੱਗਦਾ ਹੋ ਸਕਦਾ ਇਨ ਫਿਊਚਰ ਆਪਾਂ ਗਲਤ ਸਾਬਤ ਹੋਈਏ ਕਿ ਜੋ ਸ਼ਰਨਾਰਥੀਆਂ ਨੂੰ ਬਹੁਤ ਵੱਡੇ ਪੱਧਰ ਤੇ ਕੱਢਣ ਦੀ ਮੁਹਿੰਮ ਛੇੜੀ ਗਈ ਹੈ ਜਾਂ ਛੇੜਨ ਦਾ ਦਾਅਵਾ ਕੀਤਾ ਜਾ ਰਿਹਾ, ਸ਼ਾਇਦ ਇੱਕ ਮੌਕੇ ਤੇ ਆ ਕੇ ਉਹ ਰੁਕ ਜਾਏਗੀ ਜਾਂ ਦਮ ਤੋੜ ਜਾਏਗੀ, ਕਿਉਂਕਿ ਕੁਝ ਕਾਨੂੰਨੀ ਪੋਜੀਸ਼ਨ ਵੀ ਵੇਖਣੀ ਪਊਗੀ ਤੇ ਕੁਝ ਉਹਨਾਂ ਦੇ ਕਹਿ ਲਓ ਕਿ ਅਮਰੀਕਾ ਦੇ ਹਾਲਾਤ ਜਾਂ ਜੋ ਲੋੜ ਹੈ ਉਹਦੇ ਮੁਤਾਬਕ।
ਜੀ। ਹੂੰ। ਹੂੰ। ਜਾਂ ਜਿਹੜਾ ਬਾਹਰਲਿਆਂ ਤੋਂ ਉਹਨੂੰ ਫਾਇਦਾ ਕੋਈ ਹੋ ਰਿਹਾ ਉਹਦੇ।
ਬਿਲਕੁਲ ਅਮਰੀਕਾ ਸਰ, ਜਿਵੇਂ ਤੁਸੀਂ ਦੇਖੋਗੇ, ਮੈਂ ਅੱਗੇ ਅਕਸਰ ਗੱਲ ਕਰਦਾ ਹੁੰਦਾ ਕਿ ਜਿਵੇਂ ਦਿੱਲੀ ਜਿਹੜੀ ਹੈ ਨਾ, ਇਹ ਦਿੱਲੀ ਬਾਹਰੀਆਂ ਨੇ ਹੀ ਦਿੱਲੀ ਬਣਾਈ ਆ, ਦਿੱਲੀ ਦੇ ਮੂਲ ਵਾਸੀਆਂ ਨੇ ਨਹੀਂ।
ਹੂੰ। ਬਿਲਕੁਲ ਬਿਲਕੁਲ। ਹੂੰ।
ਇਹ ਦਿੱਲੀ ਜੇ ਦਿੱਲੀ ਬਣੀ ਆ ਤੇ ਇਹਦੇ ਵਿੱਚ ਵੱਡਾ ਰੋਲ ਬਾਹਰਲਿਆਂ ਦਾ। ਅੱਜ ਵੀ ਤੁਸੀਂ ਦੇਖੋ ਆਪਣੇ ਬੈਠੇ ਨੇ, ਪੰਜਾਬੀ ਬੈਠੇ ਨੇ, ਪੂਰਵਾਂਚਲੀ ਬੈਠੇ ਨੇ, ਠੀਕ ਹੈ ਨਾ ਜੀ।
ਜੀ। ਹੂੰ।
ਸੋ ਇਸ ਤਰ੍ਹਾਂ ਉੱਥੇ ਵੀ ਜੇ ਤੁਸੀਂ ਦੇਖੋਗੇ ਅਮਰੀਕਾ ਨੂੰ ਜੇ ਕਿਸੇ ਨੇ ਬਣਾਇਆ ਤਾਂ ਬਾਹਰਲੇ ਲੋਕਾਂ ਨੇ ਹੀ ਬਣਾਇਆ ਨਾ, ਜਿਹੜੇ ਮੂਲ ਵਸਿੰਦੇ ਸੀਗੇ ਤਾਂ ਉਹ ਤਾਂ ਖਦੇੜ ਦਿੱਤੇ ਗਏ ਨਾ ਸਾਹਿਬ।
ਜੀ ਬਿਲਕੁਲ। ਹੂੰ ਹੂੰ।
ਤਾਂ ਕਹਿਣ ਦਾ ਮਤਲਬ ਇਹੋ ਆ ਕਿ ਹੁਣ ਇਹ ਤੇ ਆਪਾਂ ਛੱਡ ਦਈਏ ਸ਼ਰਨਾਰਥੀ ਨੀਤੀ ਕੀ ਰਹਿ ਗਈ। ਤਾਂ ਦੂਸਰਾ ਵੱਡਾ ਸੀਗਾ ਕਿ ਟੈਰਿਫ ਦਾ ਮਾਮਲਾ ਜਿਹੜਾ, ਉਹ ਉਹਨੇ ਪਹਿਲਾਂ ਹੀ ਕਿਹਾ ਸੀਗਾ ਕੈਨੇਡਾ ਵਾਲਿਆਂ ਨੂੰ, ਤੇ ਉਹਨੇ ਪਹਿਲਾਂ ਹੀ ਬਹੁਤ ਚਾਲੂ ਕੀਤਾ ਸੀਗਾ ਕਿ ਆਹ ਕਰਾਂਗਾ, ਆਹ ਕਰਾਂਗਾ।
ਹੂੰ। ਹੂੰ। ਜੀ।
ਤੇ ਕੈਨੇਡਾ ਸ਼ਾਇਦ ਇਸ ਗੱਲ ਵਾਸਤੇ ਪਰਪੱਕ ਵੀ ਹੋ ਗਿਆ ਸੀਗਾ ਕਿ ਇਹਨੇ ਟਲਣਾ ਨਹੀਂ ਹੈ,
ਹੂੰ, ਤਿਆਰ ਸੀ ਉਹ, ਥੋੜ੍ਹਾ ਥੋੜ੍ਹਾ ਪ੍ਰਿਪੇਅਰ ਹੋ ਗਏ ਸੀ।
ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਜੇ ਤੁਸੀਂ ਇਦਾਂ ਦਾ ਕੋਈ ਕਦਮ ਚੁੱਕੋਗੇ ਤੇ ਅਸੀਂ ਵੀ ਫਿਰ ਪਿੱਛੇ ਨਹੀਂ ਹਟਾਂਗੇ।
ਹੂੰ। ਬਿਲਕੁਲ।
ਹੁਣ ਉਹ ਮੈਕਸੀਕੋ ਤੇ ਉਹ ਆਪਸ ਦੇ ਵਿੱਚ ਰਲ ਕੇ ਇਹਦਾ ਤੋੜ ਲੱਭਦੇ ਪਏ ਕਿ ਬਈ Donald Trump ਤੇ ਆਪਾਂ ਕਿਸ ਤਰ੍ਹਾਂ ਦਾ ਹੁਣ ਇੱਕ ਅੱਗੋਂ ਪਲਟਵਾਂ ਵਾਰ ਕਰੀਏ।
ਹੂੰ। ਜੀ।
ਇੱਥੋਂ ਤੱਕ ਕਿ ਇੱਕ ਸ਼ਾਇਦ ਮੈਂ ਬੀਸੀ ਦੀ ਗੱਲ ਸੁਣੀ ਆ, ਬੀਸੀ ਸੂਬੇ ਦੀ, ਕਿ ਉੱਥੇ ਤੇ ਜਿਹੜਾ ਉੱਥੋਂ ਦਾ ਜਿਵੇਂ ਮੁੱਖ ਮੰਤਰੀ ਹੁੰਦਾ, ਸ਼ਾਇਦ ਉੱਥੇ ਪ੍ਰੀਮੀਅਰ ਹੁੰਦੇ ਆ, ਪ੍ਰੀਮੀਅਰ ਸ਼ਾਇਦ ਉਹਨੂੰ ਕਹਿੰਦੇ ਨੇ, ਤਾਂ ਉਹਨਾਂ ਨੇ ਤੇ ਸਟੋਰਾਂ ਤੋਂ ਅਮਰੀਕਨ ਸ਼ਰਾਬ ਜਿਹੜੀ ਆ ਉਹ ਹਟਾਉਣ ਦਾ ਫੈਸਲਾ ਵੀ ਦਿੱਤਾ ਕਿ ਬਾਈ ਹਟਾ ਦਿਓ ਇਹਨੂੰ।
ਹੂੰ। ਹੂੰ। ਜੀ। ਮਤਲਬ ਫਿਰ ਤੇ ਕਾਫੀ ਚੀਜ਼ਾਂ ਦੋਨੋਂ ਪਾਸੇ ਵਾਪਰਨਗੀਆਂ ਆਉਣ ਟਾਈਮ 'ਚ।
ਬਿਲਕੁਲ ਬਿਲਕੁਲ। ਤਾਂ ਕਹਿਣ ਦਾ ਮਤਲਬ ਹੈ ਕਿ ਮੈਕਸੀਕੋ, ਚਾਈਨਾ ਤੇ ਇਹਨਾਂ ਤੇ ਤਾਂ ਕੈਨੇਡਾ ਵਾਲਿਆਂ ਤੇ ਉਹਨੇ ਵਾਰ ਕਰ ਦਿੱਤਾ ਹੈ।
ਹੂੰ।
ਦੇਖੋ, ਹੁਣ ਇੱਥੋਂ ਸ਼ੁਰੂਆਤ ਹੁੰਦੀ ਹੈ ਨਵੇਂ ਵਰਲਡ ਆਰਡਰ ਦੀ।
ਜੀ।
ਇਹ ਸਭ ਨੂੰ ਲੱਗ ਰਿਹਾ ਸੀਗਾ ਕਿ ਨਵੇਂ ਸਿਰੇ ਤੋਂ ਮਤਲਬ ਕਿ ਵਰਲਡ ਆਰਡਰ ਸੈੱਟ ਕਰਨ ਲਈ ਟਰੰਪ ਕਦਮ ਚੁੱਕੇਗਾ, ਤੇ ਉਹ ਹੁਣ ਆਪਾਂ ਨੂੰ ਥੋੜੇ ਥੋੜੇ ਨਹੀਂ, ਮੇਰੇ ਖਿਆਲ ਦੇ ਨਾਲ ਬਹੁਤ ਹੱਦ ਤੱਕ ਮਨਸੂਬੇ ਜਿਹੜੇ ਆ ਉਹ ਸਾਫ਼ ਹੋ ਗਏ ਆ।
ਹੂੰ। ਜੀ। ਹੂੰ, ਬਿਲਕੁਲ।
ਹੁਣ ਸਭ ਤੋਂ ਵੱਡੀ ਗੱਲ ਆ ਜਾਂਦੀ ਹੈ ਕਿ ਭਾਰਤ ਨੂੰ ਇਹਨਾਂ ਨੇ ਹਾਲਾਂਕਿ ਇਸ ਸੂਚੀ ਚੋਂ ਬਾਹਰ ਕੱਢਿਆ, ਪਰ ਉਹ ਖਤਰਾ ਟਲਿਆ ਨਹੀਂ ਹੈ।
ਹੂੰ। ਟਲਿਆ ਨਹੀਂ ਪੱਕੇ ਤੌਰ 'ਤੇ।
ਹੁਣ ਮੋਦੀ ਸਾਹਿਬ ਜਾ ਰਹੇ ਆ, ਜੈ ਸ਼ੰਕਰ ਸਾਹਿਬ ਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਅਸੀਂ ਜੀ ਜਿਹੜੀ ਉਹ ਮੁਹਿੰਮ ਚੱਲਦੀ ਆ ਉਹਨੂੰ ਕੀ ਬੋਲਦੇ ਆ, dollar D D dollar de dollarization de dollarization ਕਹਿੰਦੇ ਆ, ਉਹ ਮੁਹਿੰਮ 'ਚ ਅਸੀਂ ਹਿੱਸਾ ਨਹੀਂ ਬਣਾਂਗੇ, ਮਤਲਬ ਕਿ ਅਸੀਂ ਡਾਲਰ ਤੋਂ ਦੂਰ ਨਹੀਂ ਹੋਵਾਂਗੇ।
ਹੂੰ। ਜੀ। ਹੂੰ। ਹੂੰ ਹੂੰ।
ਠੀਕ ਹੈ ਨਾ ਜੀ? ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਉਤੋਂ ਮੋਦੀ ਸਾਹਿਬ ਦੀ ਫੇਰੀ ਆ ਗਈ ਆ।
ਜੀ।
ਇਸ ਤੋਂ ਇਲਾਵਾ ਅਮਰੀਕਾ ਵੀ ਚਾਹੇਗਾ ਕਿ ਭਾਰਤ ਨੂੰ ਹੱਥਾਂ ਹੇਠ ਰੱਖਿਆ ਜਾਵੇ ਚਾਈਨਾ ਦੇ ਮੁਕਾਬਲੇ।
ਬਿਲਕੁਲ।
ਤਾਂ ਹੁਣ ਮੇਰੇ ਖਿਆਲ ਦੇ ਨਾਲ ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ, ਹੋ ਸਕਦਾ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜੀ ਕਸ਼ੀਦਗੀ ਆ ਉਹ ਘਟੇ।
ਹੂੰ। ਹੂੰ।
ਮੈਨੂੰ ਇਹ ਵੀ ਲੱਗਦਾ ਕਿ ਇਮਰਾਨ ਖਾਨ ਦੇ ਵੀ ਦਿਨ ਬਦਲ ਸਕਦੇ ਆ।
ਕਿਆ ਬਾਤ!
ਇਹ ਇਹ ਚੀਜ਼ਾਂ ਹੋ ਸਕਦੀਆਂ ਇਨ ਫਿਊਚਰ, ਮਤਲਬ ਕਿ ਵਰਲਡ ਆਰਡਰ ਨਵੇਂ ਸਿਰੇ ਤੋਂ ਆਪਾਂ ਸੈੱਟ ਦੇਖ ਸਕਦੇ ਕਿ ਕੀਤਾ ਜਾ ਰਿਹਾ ਹੈ ਜਾਂ ਕੀਤਾ ਜਾਏਗਾ, ਦੋਵੇਂ ਚੀਜ਼ਾਂ ਨਾਲ ਨਾਲ ਹੀ ਆ।
ਪੋਸੀਬਿਲਿਟੀ ਹੋ ਸਕਦੀ ਹੈ, ਬਿਲਕੁਲ। ਹੂੰ। ਜੀ। ਹੂੰ।
ਤਾਂ ਕੁੱਲ ਮਿਲਾ ਕੇ ਭਾਰਤ ਨੂੰ ਇਹਨਾਂ ਨੇ ਫਿਲਹਾਲ ਇੱਕ ਮੌਕਾ ਤੇ ਦਿੱਤਾ ਹੈ।
ਹੂੰ।
ਭਾਰਤ ਲਈ ਮੌਕਾ ਕਿਉਂਕਿ ਜੇ ਚਾਈਨਾ ਇਸ ਤਰ੍ਹਾਂ ਦੀ ਟੈਰਿਫ ਵਾਰ ਦੇ ਵਿੱਚ ਉਲਝਦਾ ਤੇ ਭਾਰਤ ਨੂੰ ਉਸ ਚੀਜ਼ ਦਾ ਫਾਇਦਾ ਹੁੰਦਾ ਨਾ, ਕਿਉਂਕਿ ਸਾਡਾ ਜਿਹੜਾ ਐਕਸਪੋਰਟ ਹੈ ਅਮਰੀਕਾ 'ਚ ਹੈਗਾ, ਭਾਰਤ ਪੈਸੇ ਵੱਟਦਾ ਹੈ, ਤਾਂ ਉਹਨਾਂ ਨੂੰ ਉਸ ਚੀਜ਼ ਦਾ ਨੁਕਸਾਨ ਹੋਏਗਾ, ਸਾਨੂੰ ਉਸ ਚੀਜ਼ ਦਾ ਫਾਇਦਾ ਹੋ ਸਕਦਾ।
ਜੀ। ਹੂੰ ਹੂੰ। ਫਾਇਦਾ ਹੋਏਗਾ, ਬਿਲਕੁਲ।
ਜਾਂ ਹੋਰ ਚੀਜ਼ਾਂ ਜਿਹੜੀਆਂ ਚਾਈਨਾ ਤੋਂ ਨਹੀਂ ਮੰਗਾਈਆਂ ਜਾਣਗੀਆਂ, ਇੱਧਰੋਂ ਖੁੱਲੀਆਂ ਮੰਗਾਈਆਂ ਜਾ ਸਕਦੀਆਂ ਨੇ।
ਹੂੰ।
ਜਿਵੇਂ ਹੁਣ ਆਪਾਂ ਦੇਖਦੇ ਹੀ ਹਾਂ ਕਿ ਜਦੋਂ ਕਰੋਨਾ ਸੀ ਤੇ ਕਰੋਨਾ ਦੇ ਵਿੱਚ ਜਿੰਨੀ ਕੋਈ ਫੇਟ ਵੱਜੀ ਚਾਈਨਾ ਨੂੰ, ਹਾਲਾਂਕਿ ਚਾਈਨਾ ਸੰਭਲ ਗਿਆ ਬਈ, ਉਹਨਾਂ ਦੀ ਇਕਨੋਮੀ ਬੜੀ ਸਥਿਰ ਇਕਨੋਮੀ ਆ, ਪਰ ਕੁਝ ਕੰਪਨੀਆਂ ਨੇ ਉਹ ਮੁਲਕ ਛੱਡਿਆ, ਤਾਂ ਉਹਦੇ ਵਿੱਚ ਭਾਰਤ ਬਹੁਤ ਵੱਡਾ ਫਾਇਦਾ ਚੁੱਕ ਸਕਦਾ ਸੀਗਾ, ਪਰ ਇਹ ਉਹਦੇ 'ਚ ਉੱਕ ਗਏ।
ਬਿਲਕੁਲ। ਹੂੰ। ਜੀ ਜੀ, ਬਿਲਕੁਲ। ਹੂੰ। ਹੂੰ।
ਕੁਝ ਦੇਸ਼ ਜਿਹੜੇ ਸੀਗੇ ਉਹਨਾਂ ਦੇ ਵਿੱਚ ਉਹ ਕੰਪਨੀਆਂ ਜਿਹੜੀਆਂ ਮੂਵ ਕਰ ਗਈਆਂ।
ਮੂਵ ਕਰ ਗਈਆਂ, ਉਹਨਾਂ ਨੇ ਫਾਇਦਾ ਲਿਆ, ਬਿਲਕੁਲ।
ਹਾਂਜੀ, ਤਾਂ ਭਾਰਤ ਕੋਲ ਇੱਕ ਮੌਕਾ ਤਾਂ ਫਿਰ ਬਣਦਾ ਕਿ ਤੁਸੀਂ ਹਾਂ ਫਿਲਹਾਲ ਦਾ ਸਮੇਂ ਦੀ ਨਜ਼ਾਕਤ ਵੀ ਇਹੀ ਹੈ ਕਿ ਅਮਰੀਕਾ ਲਈ ਤਗੜੇ ਹਲਵਾਈ ਜਿਹੜਾ ਜਿਹਦਾ ਇਸ ਵੇਲੇ ਕਹਿ ਲਓ ਕਿ ਡਾਲਰ ਜਿਹੜਾ ਘੁੰਮਦਾ ਪਿਆ ਪੂਰੀ ਦੁਨੀਆ ਨੂੰ ਘੁਮਾਈ ਜਾਂਦਾ, ਕਿ ਇੱਕ ਵਾਰੀ ਬਈ ਉਹਨਾਂ ਨਾਲ ਤੁਰੇ ਚੱਲੋ, ਤੇ ਉਹਨਾਂ ਨੇ ਇਸ਼ਾਰਾ ਵੀ ਕਰ ਦਿੱਤਾ ਜੈ ਸ਼ੰਕਰ ਹੋਰਾਂ ਨੇ ਕਿ ਫਿਲਹਾਲ ਅਸੀਂ ਅਮਰੀਕਾ ਵਾਲੇ ਪਾਲੇ 'ਚ, ਪੁਰੀ ਸਾਹਿਬ ਕਹਿੰਦੇ ਆਪਾਂ ਤੇਲ ਖਰੀਦਾਂਗੇ, ਸਾਰਾ ਕੁਝ।
ਹੂੰ। ਜੀ ਜੀ ਜੀ। ਹੂੰ ਹੂੰ। ਜੀ। ਹੂੰ। ਬਿਲਕੁਲ।
ਪਰ ਗੱਲ ਇਹ ਆ ਕਿ ਹੁਣ ਗਾਂਹ ਜਾ ਕੇ ਜਿਹੜਾ ਟੈਰਿਫ ਵਾਰ ਹੈ, ਇਹ ਜਿਹੜੀ ਟੈਕਸਾਂ ਦੀ ਜੰਗ ਆ, ਇੱਕ ਤੇ ਇਹ ਆ ਕਿ ਪੂਰੀ ਦੁਨੀਆ ਤੇ ਕੀ ਅਸਰ ਪਾਉਂਦੀ ਹੈ, ਇਹ ਇੱਕ ਵੱਡਾ ਸਵਾਲ ਹੋਏਗਾ, ਕਿਉਂਕਿ ਅਮਰੀਕਾ ਦੇ ਫੈਸਲੇ ਪੂਰੀ ਦੁਨੀਆ ਤੇ ਪ੍ਰਭਾਵ ਪਾਉਂਦੇ।
ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਸੈਕੰਡ ਚੀਜ਼ ਇਹ ਹੋਏਗੀ ਇੰਡੀਆ ਵਾਲਾ ਕਿ ਇੰਡੀਆ ਕਿਸ ਤਰ੍ਹਾਂ ਫਾਇਦਾ ਚੁੱਕੇਗਾ।
ਜੀ।
ਪਰ ਥਰਡ ਚੀਜ਼ ਅਮਰੀਕੀ ਬਾਜ਼ਾਰ ਵਾਸਤੇ ਵੀ ਇਹ ਚੀਜ਼ ਵੇਖਣੀ ਹੋਏਗੀ ਨਾ, ਕਿਉਂਕਿ ਹੁਣ ਜੇ ਤੁਸੀਂ ਦੇਖੋਗੇ ਤਾਂ ਕੈਨੇਡਾ ਵੀ ਨਿੱਤਰ ਪਿਆ, ਮੈਕਸੀਕੋ ਗਵਾਂਢੀ ਹੋ ਗਏ, ਕੈਨੇਡਾ ਤੇ ਵੈਸੇ ਵੀ ਮੇਰੇ ਖਿਆਲ ਦੇ ਨਾਲ ਲੱਗਦਾ ਕਿ ਇੱਕ ਜਿੱਦਾਂ ਰਾਜਨੀਤਿਕ ਕਹਿ ਲਓ ਜਾਂ ਜੀਓ ਪੋਲਿਟਿਕਸ ਦੇ ਵਿੱਚ ਕਿ ਉਹ ਸ਼ਾਇਦ ਇੱਕ ਦੂਰੀ ਬਣਾ ਲਏਗਾ, ਹੋ ਸਕਦਾ ਮੇਬੀ, ਮਤਲਬ ਕਿ।
ਹੂੰ। ਜੀ। ਹੂੰ। ਉਹ ਵੱਖਰੇ ਤੌਰ ਤੇ ਬਿਲਕੁਲ। ਹੂੰ।
ਪਰ ਚਾਈਨਾ ਤੋਂ ਹੁਣ ਜਿੱਦਾਂ ਤੁਸੀਂ ਦੇਖੋ ਕਿ ਉਹਨੂੰ ਕੀ ਬੋਲਦੇ ਆ, ਹੁੰਦੇ ਆ ਰੇਅਰ ਅਰਥ ਮਿਨਰਲਸ ਕਹਿੰਦੇ ਨੇ, ਜਿਵੇਂ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਆ ਬੈਟਰੀਆਂ ਬਣਦੀਆਂ, ਮੋਬਾਈਲ, ਲੈਪਟਾਪ, ਉਹਨਾਂ 'ਚ ਉਹ ਚੀਜ਼ਾਂ ਜਾ ਕੇ ਪੈਂਦੀਆਂ ਨੇ।
ਜੀ।
ਆਪਾਂ ਉੱਧਰ ਤਕਨੀਕੀ ਤੌਰ ਤੇ ਤਾਂ ਨਹੀਂ ਜਾਂਦੇ।
ਹੂੰ ਹੂੰ। ਜੀ, ਬਹੁਤ ਦੁਰਲੱਭ ਤਰ੍ਹਾਂ ਦੇ ਖਣਿਜ ਕਹਿ ਲਓ ਪੰਜਾਬੀ 'ਚ।
ਤਾਂ ਹਾਂਜੀ ਆ ਬਿਲਕੁਲ, ਉਹ ਚਾਈਨਾ ਬਹੁਤ ਵੱਡੇ ਪੱਧਰ ਤੇ ਇਹਨਾਂ ਨੂੰ ਐਕਸਪੋਰਟ ਕਰਦਾ, ਤਾਂ ਉਹਦਾ ਬਦ ਬਦਲਵਾਂ ਟਿਕਾਣਾ ਕਿਹੜਾ ਹੋਏਗਾ?
ਹੂੰ। ਹੂੰ।
ਜਾਂ ਜੇ ਹੋਰ ਟੈਰਿਫ ਵੱਧਦੇ ਆ ਜਾਂ ਕੁਝ ਹੋਰ ਮੁਲਕਾਂ ਤੇ ਲੱਗ ਜਾਂਦੇ ਆ, ਜਿਹੜੀਆਂ ਚੀਜ਼ਾਂ ਅਮਰੀਕਾ 'ਚ ਉਹਨਾਂ ਤੋਂ ਆਉਂਦੀਆਂ, ਤਾਂ ਇਹਦਾ ਮਤਲਬ ਹੈ ਕਿ ਅਮਰੀਕੀ ਬਾਜ਼ਾਰ ਵੀ ਤੇ ਕਿਤੇ ਨਾ ਕਿਤੇ ਪ੍ਰਭਾਵਿਤ ਹੋਏਗਾ ਨਾ।
ਬਿਲਕੁਲ। ਹੂੰ। ਹੂੰ ਹੂੰ।
ਜਿਵੇਂ ਆਪਾਂ ਸ਼ਰਨਾਰਥੀਆਂ ਦੀ ਗੱਲ ਕਰਦੇ ਹਾਂ ਕਿ ਉਹਨਾਂ ਦੀ ਜ਼ਰੂਰਤ ਹੈ, ਠੀਕ ਹੈ ਨਾ ਜੀ, ਨੌਕਰੀਆਂ ਵਾਸਤੇ, ਲੇਬਰ ਵਾਸਤੇ, ਸਾਰੀਆਂ ਚੀਜ਼ਾਂ ਵਾਸਤੇ, ਤਾਂ ਇਹਨਾਂ ਚੀਜ਼ਾਂ ਦੀ ਉੱਥੇ ਉੱਥੇ ਦੇ ਬਾਜ਼ਾਰ 'ਚ ਵੀ ਅਸਰ ਤਾਂ ਇੱਕ ਕਹਾਣੀ ਕੀ ਹੋਏਗੀ, ਅਸਰਅੰਦਾਜ਼ੀ ਕੀ ਹੋਏਗੀ?
ਬਿਲਕੁਲ। ਹੂੰ। ਜੀ ਜੀ ਜੀ। ਹੂੰ, ਬਿਲਕੁਲ, ਮਤਲਬ ਸਾਰਾ ਕੁਝ ਇਕੱਲਾ ਅਮਰੀਕਾ ਵੀ ਤਾਂ ਪੈਦਾ ਨਹੀਂ ਕਰ ਸਕਦਾ।
ਇਹ ਇਹ ਵੀ ਹਾਂ ਜੀ, ਇਹ ਵੀ ਅਮਰੀਕਾ ਵਾਲੇ ਵੀ ਤਾਂ ਵਹਿੰਦੇ ਹੋਣਗੇ ਨਾ, ਠੀਕ ਹੈ ਨਾ ਜੀ।
ਹੂੰ ਹੂੰ। ਜੀ ਜੀ ਬਿਲਕੁਲ।
ਜਿਹੜੀ ਚੀਜ਼ ਮੰਨ ਲਓ ਹੁਣ ਆਪਾਂ ਨੂੰ ਕੋਈ ਚਾਲੀ ਰੁਪਏ ਦੀ ਪੈਂਦੀ ਆ, ਇੰਪੋਰਟ ਹੋਈ, ਟੈਕਸ ਲੱਗ ਗਿਆ, ਮੋਦੀ ਸਾਹਿਬ ਨੇ ਕੋਈ ਟੈਕਸ ਲਾਤਾ, ਤਾਂ ਉਹ ਜੇ ਟੈਕਸ ਲੱਗ ਗਿਆ ਮਹਿੰਗੀ ਹੋ ਗਈ।
ਹੂੰ। ਜੀ।
ਜਿਹੜੀ ਚੀਜ਼ ਆਪਾਂ ਚਾਲੀ ਚ ਖਰੀਦ ਰਹੇ ਹਾਂ ਪਚਵੰਜਾ ਚ ਖਰੀਦਣੀ ਪਊਗੀ, ਤਾਂ ਅਸਰ ਤਾਂ ਆਪਣੇ ਤੇ ਪੈ ਗਿਆ ਨਾ ਜੀ, ਠੀਕ ਹੈ ਨਾ ਜੀ।
ਪਚਵੰਜਾ 'ਚ ਖਰੀਦਣੀ, ਬਿਲਕੁਲ ਪੈ ਗਿਆ, ਬਿਲਕੁਲ।
ਸੋ ਦੇਖਦੇ ਹਾਂ, ਰੌਚਕ ਹੈ ਇਸ ਵੇਲੇ ਤਾਂ ਜੀਓ ਪੋਲਿਟਿਕਸ ਦਾ ਜਾਂ ਟੈਰਿਫ ਵਾਰ ਦਾ ਇਹ ਸਾਰਾ ਜਿਹੜਾ ਸਿਨਾਰੀਓ ਆਪਣੇ ਸਾਹਮਣੇ।
ਬਿਲਕੁਲ ਬਿਲਕੁਲ। ਹੂੰ ਹੂੰ। ਜੀ ਮਿੰਟੂ ਜੀ, ਇੱਕ ਸਵਾਲ ਹੋਰ ਹੈ, ਪੁੱਛਦਾ ਮੈਂ ਤੁਹਾਡੇ ਤੋਂ।
ਜੀ ਜੀ
ਐਚ ਸਿੰਘ ਜੀ ਕਹਿ ਰਹੇ ਕਿ ਕੈਨੇਡੀਅਨ ਗਵਰਨਮੈਂਟ ਨੇ ਵੀ ਕਹਿੰਦੇ ਪੱਚੀ ਪਰਸੈਂਟ ਟੈਰਿਫ ਕਹਿੰਦੇ ਲਗਾ ਦਿੱਤਾ ਅਮਰੀਕਾ ਦੇ ਜਿਹੜੇ ਗੁੱਡਸ ਵਗੈਰਾ ਉੱਥੋਂ ਲੈਂਦੇ ਨੇ, ਤਾਂ ਉਹ ਤੇ ਫਿਰ ਹੋਣਾ ਹੀ ਹੈ, ਜੇ ਉਹ ਲਾਉਣਗੇ ਤਾਂ ਉਹ ਵੀ ਲਾਉਣਗੇ।
ਹਾਂਜੀ, ਉਹ ਆਪਾਂ ਕਹਿ ਹੀ ਰਹੇ ਹਾਂ ਕਿ ਇਹ ਤਾਂ ਇੱਕ ਟੈਰਿਫ ਵਾਰ ਹੁੰਦੀ ਹੈ, ਉਹ ਉਹਨਾਂ ਤੇ ਲਾ ਦਿੰਦੇ, ਉਹ ਉਹਨਾਂ ਤੇ ਲਾ ਦਿੰਦੇ ਆ।
ਹੂੰ ਹੂੰ। ਜੀ ਜੀ।
ਤੇ ਇੰਡੀਆ ਵਾਲਿਆਂ ਨੇ, ਤੁਹਾਨੂੰ ਯਾਦ ਹੋਣਾ ਜਦੋਂ Donald Trump ਪਹਿਲੀ ਵਾਰ ਬਣੇ ਸੀਗੇ, ਹਾਰਲੇ ਡੇਵਿਡਸਨ ਦਾ ਮਸਲਾ ਉੱਠਿਆ ਸੀਗਾ, ਤਾਂ ਉਦੋਂ ਸ਼ਾਇਦ ਸੌ ਤੋਂ ਘਟਾ ਕੇ ਪੰਜਾਹ ਕਰ ਦਿੱਤਾ ਸੀਗਾ।
ਹੂੰ। ਜੀ।
ਹੁਣ ਤੇ ਮੈਨੂੰ ਲੱਗਦਾ ਫੇਰ ਘਟਾਤੇ ਇਹਨਾਂ ਨੇ।
ਹੂੰ ਹੂੰ।
ਤਾਂ ਇਸ ਕਰਕੇ ਇਹ ਚੀਜ਼ ਜਿਹੜੀ ਹੁੰਦੀ ਆ ਕਿ ਜੇ ਤੇ ਮਿਲਵਰਤਨ ਨਾਲ ਤੁਰੇ ਜਾਣ ਤਾਂ ਫਿਰ ਬਈ ਜਿਵੇਂ ਭਾਰਤ ਫਾਇਦਾ ਲੈ ਰਿਹਾ, ਕਿਉਂਕਿ
ਹੂੰ ਮਿੰਟੂ ਜੀ, ਮੈਂ ਇਹੀ ਸਵਾਲ ਪੁੱਛ ਰਿਹਾ ਸੀ, ਤੁਹਾਡੀ ਗੱਲ ਦੇ ਵਿੱਚ ਹੀ ਨਾਲ ਹੀ ਗੱਲ ਮੈਂ ਜੋੜ ਦਿੰਦਾ। ਦੇਖੋ, ਇੱਕ ਚੀਜ਼ ਤਾਂ ਇਹ ਹੈ ਕਿ ਜੇ ਭਾਰਤ ਨਾਲ ਜੁੜ ਕੇ ਰਹਿੰਦਾ ਤਾਂ ਫਾਇਦਾ, ਆਪਾਂ ਉਹ ਪੋਸੀਬਿਲਿਟੀ ਦੇਖਦੇ ਹਾਂ। ਜੇ ਬਾਏ ਚਾਂਸ ਟਰੰਪ ਇੱਧਰ ਵੀ ਟੈਰਿਫ ਲਾਉਂਦਾ, ਫਿਰ ਤਾਂ ਆਪਣਾ ਨੁਕਸਾਨ ਬਹੁਤ ਹੋ ਸਕਦਾ।
ਨਹੀਂ, ਨੁਕਸਾਨ ਤੇ ਦੇਖੋ ਫਿਰ ਭਾਰਤ ਨੂੰ ਨਵੇਂ ਸਿਰੇ ਤੋਂ ਆਪਣੀ ਰਣਨੀਤੀ ਘੜਨੀ ਪਊਗੀ ਨਾ, ਕਿਉਂਕਿ ਭਾਰਤ ਇਸ ਵੇਲੇ ਦੇਖੋ ਸੱਚ ਇਹ ਆ ਕਿ ਇੱਕ ਆਰਥਿਕ ਕਹਿ ਸਕਦੇ ਹਾਂ ਆਪਾਂ ਕਿ ਕਿਤੇ ਨਾ ਕਿਤੇ ਉਹ ਨੁਕਸਾਨ ਚੱਲ ਰਿਹਾ ਹੈ, ਆਰਥਿਕ ਮੁਹਾਜ਼ ਤੇ ਜੂਝ ਰਿਹਾ ਹੈ।
ਹੂੰ ਹੂੰ ਬਿਲਕੁਲ, ਮੰਦੀ 'ਚ ਹੈ ਬਿਲਕੁਲ ਜੀ।
ਠੀਕ ਹੈ ਜੀ। ਵੈਸੇ ਤਾਂ ਇਹਨਾਂ ਦੀ ਇਕਨੋਮੀ ਇਸ ਤਰ੍ਹਾਂ ਦੀ ਹੈ ਕਿ ਇਨਫਾਰਮਲ ਸੈਕਟਰ ਹੁੰਦਾ ਜਿਹੜਾ ਗੈਰ ਸੰਗਠਿਤ ਕਹਿ ਦਿੰਦੇ, ਜਿਵੇਂ ਕੋਈ ਆਂਡਿਆਂ ਦੀ ਰੇਹੜੀ ਲਾਈ ਬੈਠਾ, ਮੂੰਗਫਲੀ ਦੀ ਰੇਹੜੀ ਲਾਈ ਬੈਠਾ, ਇਹ ਬਚਾ ਲੈਂਦੀ ਆ।
ਹੂੰ ਹੂੰ
ਪਰੰਤੂ ਫਿਰ ਵੀ ਇਸ ਵੇਲੇ ਜੇ ਆਪਾਂ ਕਹਿ ਲਈਏ ਕਰੋਨਾ ਤੋਂ ਬਾਅਦ ਸਭ ਤੋਂ ਵੱਡੀ ਜਿਹੜੀ ਇਸ ਵੇਲੇ ਦੀ ਗਿਰਾਵਟ ਆ ਸਾਡੇ ਵਿਕਾਸ ਦਰ 'ਚ, ਹੁਣ ਉਹਦੇ ਵਾਸਤੇ ਕਦਮ ਵੀ ਚੁੱਕੇ ਗਏ ਨੇ ਬਜਟ ਦੇ ਵਿੱਚ ਵੀ ਜੇ ਆਪਾਂ ਦੇਖੀਏ ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਸ ਦੌਰ 'ਚ ਜੇ ਮੰਨ ਲਓ ਟੈਰਿਫ ਇੰਡੀਆ ਤੇ ਵਧਾਏ ਜਾਂਦੇ ਆ ਤਾਂ ਅਸਰ ਬਿਲਕੁਲ ਪਊਗਾ ਤੇ ਨਵੇਂ ਸਿਰੇ ਤੋਂ ਇਹਨਾਂ ਨੂੰ ਆਪਣੀ ਰਣਨੀਤੀ ਘੜਨੀ ਪਊ, ਕਿਉਂਕਿ ਦੇਖੋ ਆਪਾਂ ਜ਼ਿਆਦਾ ਇੰਪੋਰਟ ਨਹੀਂ ਕਰਦੇ ਅਮਰੀਕਾ ਤੋਂ, ਆਪਾਂ ਵੇਚਦੇ ਹਾਂ ਉਹਨਾਂ ਦੇ ਬਾਜ਼ਾਰ ਦਾ ਫਾਇਦਾ ਚੁੱਕਦੇ ਹਾਂ।
ਜੀ। ਹੂੰ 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 ਕਿਉਂਕਿ ਇੰਨੇ ਸੈਲਫ ਡਿਪੈਂਡੈਂਟ ਤਾਂ ਆਪਾਂ ਵੀ ਨਹੀਂ ਨਾ। ਹੂੰ ਜੀ। ਹੂੰ ਹੂੰ
ਠੀਕ ਹੈ ਜੀ। ਬਦਲੇ 'ਚ ਉਹਨਾਂ ਦੀਆਂ ਕੁਝ ਕੰਪਨੀਆਂ ਇੱਥੇ ਮੋਟਾ ਮਾਲ ਕਮਾਉਂਦੀਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ ਜੀ। ਹੂੰ ਹੂੰ
ਪਰੰਤੂ ਜਦੋਂ ਤੁਹਾਡੇ ਉੱਥੇ ਦੇ ਜਿਹੜੇ ਪ੍ਰੋਡਕਟ ਨੇ ਕਮਾਈ ਖੋਰੇ ਆ, ਉਹਨਾਂ 'ਚ ਨੁਕਸਾਨ ਹੋਏਗਾ ਤਾਂ ਡੈਫੀਨੇਟਲੀ ਤੁਹਾਡੀ ਕਲ ਮਾਇਆ ਜਿਹੜੀ ਉਹ ਨੁਕਸਾਨੀ ਜਾਏਗੀ।
ਬਿਲਕੁਲ ਬਿਲਕੁਲ।
ਤੇ ਇਹ ਤਾਂ ਇਹ ਚੀਜ਼ ਹੈ ਹੀ ਆ ਕਿ ਉਹ ਰਣਨੀਤੀ ਘੜਨੀ ਪਊਗੀ।
ਹੂੰ ਫਰਕ ਤੇ ਪੈਣਾ ਹੀ ਹੈ ਬਿਲਕੁਲ ਜੀ। ਜੀ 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 ਮਿੰਟੂ ਜੀ, ਬਹੁਤ ਸਾਰੇ ਦੋਸਤ ਜੁੜੇ ਨੇ, ਕੁਝ ਕਮੈਂਟ ਆਪਾਂ ਪੜ੍ਹ ਰਹੇ। ਮੁਕੱਦਰ ਸਿੰਘ ਜੀ ਕਹਿ ਰਹੇ ਕਿ ਟਰੰਪ ਤੇ ਬ੍ਰਿਕਸ ਦੇਸ਼ ਦੇਸ਼ਾਂ ਦੇ ਉੱਪਰ ਵੀ ਕਹਿੰਦੇ ਟੈਰਿਫ ਲਾਉਣ ਦੀ ਗੱਲ ਕਰ ਰਿਹਾ।
ਨਹੀਂ, ਉਹ ਡਰਾਉਂਦਾ ਕਿ ਬਾਈ ਤੁਸੀਂ ਆ ਜਿਹੜਾ ਡਾਲਰ ਹੈ ਇਹਦੇ ਤੋਂ ਦੂਰ ਨਾ ਹੋਇਓ, ਇਹਦੇ ਨਾਲ ਪੱਪੀ ਜੱਫੀ ਕਰਕੇ ਰੱਖਿਓ।
ਜੀ। ਹੂੰ ਆਹੋ, ਸਤਾਸੀ ਪਾਰ ਹੋ ਗਿਆ ਅੱਜ ਮਿੱਤਰ ਦੱਸ ਰਹੇ ਨੇ ਅੱਜ ਅਵਤਾਰ ਸਿੰਘ ਜੀ। ਤੇ ਜਗਦੀਪ ਸਿੰਘ ਜੀ ਦੱਸ ਰਹੇ ਕਿ ਕੰਪਿਊਟਰ ਚਿੱਪਾਂ ਦੇ ਸਰਕਟ ਬਣਦੇ ਆ, ਜਿਹੜਾ ਤੁਸੀਂ ਕਹਿ ਰਹੇ ਸੀ ਰੇਅਰ ਅਰਥ ਮਿਨਰਲਸ ਜਿਹੜੇ।
ਹਾਂਜੀ, ਉਹੀ ਮੈਂ ਕਹਿ ਰਿਹਾ ਜੀ, ਬਹੁਤ ਸਾਰੀਆਂ ਚੀਜ਼ਾਂ 'ਚੋਂ ਇਸਤੇਮਾਲ ਹੁੰਦਾ ਹੈ।
ਜੀ ਜੀ।
ਤਾਂ ਇੱਦਾਂ ਅਮਰੀਕਾ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੰਪੋਰਟ ਕਰਦਾ ਹੈ।
ਹੂੰ
ਜਿੱਦਾਂ ਆਪਾਂ ਕੈਨੇਡਾ ਦੇਖਦੇ ਹਾਂ, ਕੈਨੇਡਾ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇੰਪੋਰਟ ਕਰਦਾ ਹੈ।
ਜੀ।
ਮਤਲਬ ਕਿ ਉਹ ਉਹਨਾਂ ਦੇ ਦਰਾਮਦ ਵਸਤੂਆਂ ਦੇ ਜੇ ਤੁਸੀਂ ਦੇਖੋਗੇ ਨਾ ਤੇ ਬਹੁਤ ਲੰਮੇ ਚੌੜੇ ਕਿੱਸੇ ਨਿਕਲ ਆਉਣਗੇ ਕਿ ਕਿਹੜੀ ਕਿਹੜੀ ਚੀਜ਼ ਕਿੱਥੋਂ ਕਿੱਥੋਂ ਆਉਂਦੀ ਹੈ।
ਹੂੰ ਹੂੰ
ਤੇ ਜ਼ਿਆਦਾਤਰ ਟਰੱਕਿੰਗ ਸੈਕਟਰ ਤਾਂ ਹੀ ਤਾਂ ਮਜ਼ਬੂਤ ਹੈ ਨਾ, ਦੋਨਾਂ ਦੇਸ਼ਾਂ ਦੇ ਆਰ ਪਾਰ ਚੱਲਦਾ ਰਹਿੰਦਾ ਉਹ।
ਬਿਲਕੁਲ। ਹੂੰ ਹੂੰ।